ਉਹ ਦਸ ਸਿੰਗ ਜਿਹੜੇ ਤੈਂ ਵੇਖੇ, ਉਹ ਦਸ ਰਾਜੇ ਹਨ,
ਜਿਹੜੇ ਦਸ ਸਿੰਗ ਵੇਖੇ ਉਹ ਦਸ ਰਾਜੇ ਹਨ। ਪੜੋ।
ਜਿਨ੍ਹਾਂ ਨੂੰ ਅਜੇ ਰਾਜ ਨਹੀਂ ਮਿਲਿਆ ਹੈ।
ਔਰ ਇਹਨਾਂ ਦਸ ਸਿੰਗਾਂ ਨੂੰ ਹਾਲੇ, ਔਰ ਇਹ ਬਰਬੇਰੀਅਨਸ ਦੇ ਹੀ ਗੋਤਰ ਹਨ ਜਿਹੜੇ ਰੋਮ ਦੇ ਆਲ ਦੁਆਲੇ ਹਨ, ਯੂਰਪ ਕੰਟਰੀਆਂ ਵਿੱਚ ਵਸੇ ਹੋਏ। ਇਹਨਾਂ ਨੂੰ ਹਾਲੇ ਰਾਜ ਨਹੀਂ ਮਿਲਿਆ,
ਪਰ ਉਸ ਦਰਿੰਦੇ ਦੇ ਨਾਲ ਇੱਕ ਘੰਟੇ ਲਈ ਰਾਜਿਆਂ ਦੇ ਸਮਾਨ ਉਹਨਾਂ ਨੂੰ ਇਖਤਿਆਰ ਮਿਲਦਾ ਹੈ।
ਪਰ ਦਰਿੰਦੇ ਦੇ ਨਾਲ ਇੱਕ ਘੰਟੇ ਲਈ ਉਹਨਾਂ ਨੂੰ ਰਾਜਿਆਂ ਦੇ ਸਮਾਨ, ਰਾਜਿਆਂ ਦੇ ਵਾਂਗੂ ਰਾਜ ਮਿਲਦਾ ਹੈ। ਅੱਗੇ।
ਇਹਨਾਂ ਦਾ ਇੱਕੋ ਮਤ ਹੈ।
ਔਰ ਇਹਨਾਂ ਦਾ ਇੱਕੋ ਮਤ ਇੱਥੇ ਲਿਖਿਆ ਹੋਇਆ, they are, they have one mind. ਇਹਦਾ ਮਤਲਬ ਇਹ ਦਸ ਸਿੰਗ ਜੋ ਦਸ ਰਾਜੇ ਹਨ, ਇਹ ਦਰਿੰਦੇ ਦੇ ਸਿੰਗ ਹਨ ਤੇ ਇਹ ਦਰਿੰਦੇ ਵਾਲੀ ਸਿੱਖਿਆ ਮੰਨਦੇ ਆ। They have one mind. ਉਹਨਾਂ ਦਾ ਇੱਕੋ ਹੀ ਮਨ ਆ, ਉਹਨਾਂ ਦੀ ਇੱਕੋ ਹੀ ਸਿੱਖਿਆ ਹੈ, ਇੱਕੋ ਹੀ ਸੋਚ ਆ। ਅੱਗੇ।
ਅਤੇ ਇਹ ਆਪਣੀ ਸਮਰੱਥਾ ਅਤੇ ਇਖਤਿਆਰ
ਆ ਦਰਿੰਦੇ ਨੂੰ ਜੋ ਕਿ ਪੋਪ ਹੈ। ਅੱਗੇ।
ਇਹ ਲੇਲੇ ਦੇ ਨਾਲ ਯੁੱਧ ਕਰਨਗੇ।
ਤੇ ਇਹਨਾਂ ਦਾ ਮਕਸਦ ਕੀ ਹੈ? ਲੇਲੇ ਨਾਲ ਯੁੱਧ ਕਰਨਾ। ਇਸ ਲਈ ਅਸੀਂ ਇਹ ਸਾਰੇ ਮਸਲੇ ਦੇਖ ਰਹੇ ਹਾਂ ਕਿ ਇਹਨਾਂ ਦਾ ਮਕਸਦ ਕੀ ਹੈ? ਲੇਲੇ ਨਾਲ ਯੁੱਧ ਕਰਨਾ। ਅੱਜ ਇਹ ਸਾਰੀਆਂ ਕਲੀਸਿਆਵਾਂ ਲੜ ਕਿਹਦੇ ਨਾਲ ਰਹੀਆਂ ਹਨ? ਲੇਲੇ ਨਾਲ ਲੜ ਰਹੀਆਂ, ਕਿਉਂਕਿ ਲੇਲਾ ਵਚਨ ਆ, ਲੇਲਾ ਵਚਨ ਆ, ਉਹ ਪ੍ਰਭੂ ਯੀਸ਼ੂ ਮਸੀਹ ਹੈ। ਤੇ ਇਹਨਾਂ ਸਾਰੀਆਂ ਕਲੀਸਿਆਂ ਦਾ ਅਟੈਕ ਕਿਹਦੇ ਉੱਤੇ ਆ? ਨਾਮ ਉੱਤੇ। ਕਹਿੰਦੇ ਅਸੀਂ ਬਾਈਬਲ ਦਾ ਪ੍ਰਚਾਰ ਕਰਦੇ ਹਾਂ ਤੇ ਜਦੋਂ ਗੱਲ ਆਉਂਦੀ ਨਾਮ ਦੇ ਬਪਤਿਸਮੇ ਦੀ, ਉਦੋਂ ਗਸ਼ੀਆਂ ਪੈ ਜਾਂਦੀਆਂ। ਕਹਿੰਦੇ ਨਹੀਂ ਨਹੀਂ, ਖੁਦਾ ਤੇ ਤਿੰਨ ਆ। ਗੱਲ ਅਸੀਂ ਨਾਮ ਦੀ ਕਰ ਰਹੇ ਹੁੰਨੇ ਆ ਤੇ ਹਵਾਲੇ ਤਿੰਨ ਦੇ ਦੇ ਰਹੇ ਹੁੰਦੇ ਆ। ਇੱਕ ਪਾਸਟਰ ਮੇਰੇ ਨਾਲ ਪਿਛਲੇ ਹਫਤੇ ਗੱਲਬਾਤ ਕਰ ਰਿਹਾ ਸੀ ਤੇ ਕਹਿੰਦਾ ਤੁਹਾਡਾ ਉਧਾਰ ਕਾਹਦੇ ਨਾਲ ਹੋਇਆ? ਮੈਂ ਕਿਹਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ। ਕਿਵੇਂ ਹੋਇਆ? ਮੈਂ ਕਿਹਾ ਯੀਸ਼ੂ ਮਸੀਹ ਦੇ ਨਾਂ 'ਚ, ਕਿਉਂਕਿ ਯੀਸ਼ੂ ਮਸੀਹ ਦਾ ਨਾਮ ਉਧਾਰ ਕਰਤਾ ਹੈ। ਆਕਾਸ਼ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਦੂਜਾ ਨਾਮ ਨਹੀਂ ਦਿੱਤਾ ਗਿਆ। ਉਹਨੇ ਤਿੰਨ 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 ਦੇ ਹਵਾਲੇ ਦੇਣੇ ਸ਼ੁਰੂ ਕਰ ਦਿੱਤੇ। ਮੈਂ ਕਿਹਾ ਮੇਰੀ ਗੱਲ ਸੁਣ, ਮੈਨੂੰ ਬਪਤਿਸਮੇ ਦਾ ਹਵਾਲਾ ਦਿਖਾ, ਕਿੱਥੇ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਤੋਂ ਇਲਾਵਾ ਕੋਈ ਹੋਰ ਬਪਤਿਸਮਾ ਦਿੱਤਾ ਗਿਆ। ਤੇ ਅੱਗੋਂ ਪਤਾ ਕੀ ਰੈਫਰੈਂਸ ਦਿੱਤੀ? ਧੰਨ ਹਨ ਉਹ ਜਿਹੜੇ ਬਿਨਾਂ ਵੇਖੇ ਵਿਸ਼ਵਾਸ ਕਰਦੇ। ਮੈਂ ਕਿਹਾ ਮੈਨੂੰ ਹਵਾਲਾ ਦਿਖਾ, ਤੇ ਅੱਗੋਂ ਕਹਿ ਰਿਹਾ ਧੰਨ ਹਨ ਉਹ ਜਿਹੜੇ ਬਿਨਾਂ ਵੇਖੇ ਵਿਸ਼ਵਾਸ ਕਰਦੇ ਆ। ਆਹ ਵੀ ਦੇਖ ਲਓ, ਐਦਾਂ ਦੇ ਲੋਕ ਬੈਠੇ ਹੋਏ ਨੇ ਵਚਨ ਨੂੰ ਤੋੜ ਮਰੋੜ ਕੇ ਰੱਖਣ ਵਾਲੇ। ਮੈਂ ਕਿਹਾ ਕਿ ਹੇ ਇਜ਼ਰਾਈਲ ਸੁਣ, ਯਹੋਵਾ ਤੇਰਾ ਖੁਦਾ ਇੱਕ ਹੀ ਖੁਦਾ ਹੈ। ਮੈਂ ਕਿਹਾ ਮੈਨੂੰ ਨਹੀਂ ਕਿਤੇ ਮਿਲਦਾ ਕਿ ਤਿੰਨ ਖੁਦਾ ਹਨ, ਇੱਕ ਹੀ ਖੁਦਾ ਹੈ। ਕਹਿੰਦਾ ਹਾਂ ਹਾਂ ਖੁਦਾ ਤੇ ਇੱਕ ਹੀ ਹੈ। ਫਿਰ ਮੈਂ ਕਿਹਾ ਮੰਨਦਾ ਕਿਉਂ ਨਹੀਂ? ਇਹ ਉਹਦਾ ਪੁੱਤਰ ਵੀ ਹੈਗਾ। ਮੈਂ ਕਿਹਾ ਅਨਾਦੀ ਕਾਲ ਦਾ ਪੁੱਤਰ ਨਹੀਂ ਹੈ, ਅਨਾਦੀ ਕਾਲ ਦਾ ਉਹ ਪਿਤਾ ਆ। ਸਾਡੇ ਲਈ ਇੱਕ ਪੁੱਤਰ ਬਖਸ਼ਿਆ ਗਿਆ, ਉਹਦਾ ਨਾਮ ਇਉਂ ਸੱਦਿਆ ਜਾਵੇਗਾ, ਅਚਰਜ ਸਲਾਹੂ, ਸ਼ਕਤੀਮਾਨ ਖੁਦਾ ਅਤੇ ਅਨਾਦੀ ਕਾਲ ਦਾ ਪੁੱਤਰ। ਅਨਾਦੀ ਕਾਲ ਦਾ ਪਿਤਾ। ਪੁੱਤਰ ਨੂੰ ਕਿਵੇਂ ਦਿਖਾਇਆ ਜਾ ਰਿਹਾ? ਫਿਰ ਮੈਂ ਕਿਹਾ, ਉਹਨੇ ਕਿਹਾ ਮੈਂ ਤੇ ਪਿਤਾ ਇੱਕ ਹਾਂ, ਜਿਹਨੇ ਮੈਨੂੰ ਵੇਖਿਆ ਉਹਨੇ ਪਿਤਾ ਨੂੰ ਵੇਖਿਆ, ਜਿਹਨੇ ਮੈਨੂੰ ਵੇਖਿਆ ਉਹਨੇ ਪਿਤਾ ਨੂੰ ਵੇਖਿਆ। ਹਾਲੇਲੂਇਆ। ਇੱਕ ਗਲਾਸ ਹੋਰ ਦੇ ਦਿਓ, ਇੱਕ ਗਲਾਸ ਹੋਰ ਦੇ ਦਿਓ। ਕਿਵੇਂ ਆ ਪਿਤਾ ਆ, ਆ ਪਿਤਾ, ਆ ਪੁੱਤਰ ਹੈ, ਔਰ ਲੱਗਦਾ ਕਿ ਦੋ ਹੈ। ਆ ਸ਼ਬਦ ਆ ਤੇ ਆ ਦੇਹ ਆ। ਓਕੇ, ਆ ਸ਼ਬਦ ਆ ਦੇਹ, ਤੁਹਾਨੂੰ ਦੋ ਦਿਖ ਰਹੇ ਆ? ਓਕੇ। ਹੁਣ ਜੋ ਪਿਤਾ ਸੀ ਉਹਨੇ ਕਿਹਾ ਪਿਤਾ ਮੇਰੇ ਵਿੱਚ ਰਹਿ ਕੇ ਸਾਰੇ ਕੰਮ ਕਰਦਾ। ਹੁਣ ਇਹ ਪਿਤਾ ਖਾਲੀ ਆ, ਕਿਉਂਕਿ ਇਹਨੇ ਸਾਰਾ ਕੁਝ ਪੁੱਤਰ ਵਿੱਚ ਪਾ ਦਿੱਤਾ। ਹੁਣ ਸਾਰਾ ਕੁਝ ਜੋ ਪਿਤਾ ਵਾਲੇ ਗੁਣ ਸੀ ਉਹ ਕਿੱਥੇ ਆ ਗਏ ਆ? ਤੇ ਸਾਡੀ ਸਮਝ ਤੇ ਇਹ ਆਇਆ ਕਿ ਉਹ ਜੋ ਦੇਹਧਾਰੀ ਸੀ ਉਹ ਸਿਰਫ ਦੇਹ ਹੀ ਨਹੀਂ ਸੀ, ਉਹਦੇ ਵਿੱਚ ਪਿਤਾ ਸੀ। ਆਮੀਨ। ਪਰ ਲੋਕਾਂ ਨੂੰ ਹਾਲੇ ਵੀ ਸਮਝ ਨਹੀਂ ਆਉਂਦਾ, ਉਹਨਾਂ ਨੂੰ ਹਾਲੇ ਵੀ ਲਿਖਤ ਦਿਖਦੀ ਆ, ਤਿੰਨ ਖੁਦਾ ਦਿਖਦੇ ਆ, ਪਰ ਇਹ ਸਮਝ ਨਹੀਂ ਪਾ ਰਹੇ ਕਿ ਉਹ ਜੋ ਆਦਿ ਵਿੱਚ ਸ਼ਬਦ ਸੀ, ਸ਼ਬਦ ਖੁਦਾ ਦੇ ਨਾਲ ਸੀ ਅਤੇ ਸ਼ਬਦ ਹੀ ਖੁਦਾ ਸੀ, ਉਹੀ ਸ਼ਬਦ ਦੇਹ ਵਿੱਚ ਆਇਆ। ਪਰ ਇਹ ਐਕਚੁਅਲੀ ਦਰਿੰਦੇ ਦੀ ਸਿੱਖਿਆ ਆ ਜਿਹਦਾ ਮਕਸਦ ਆ ਲੇਲੇ ਨਾਲ ਲੜਨਾ, ਕਿਉਂਕਿ ਲੇਲੇ ਦੀ ਵੀ ਇੱਕ ਕਲੀਸਿਆ ਆ ਤੇ ਦਰਿੰਦੇ ਦੀ ਵੀ ਇੱਕ। ਲੇਲੇ ਦੀ ਕਲੀਸਿਆ ਲੇਲੇ ਨਾਲ ਹੈ ਤੇ ਦਰਿੰਦੇ ਦੀ ਕਲੀਸਿਆ, ਤੇ ਦਰਿੰਦੇ ਦਾ ਮਕਸਦ ਆ ਲੇਲੇ ਦੇ ਵਿਰੁੱਧ ਕੁਫਰ ਬਕਣਾ।
ਦਰਿੰਦੇ ਦਾ ਮਕਸਦ ਕੀ ਹੈ? ਲੇਲੇ ਦੇ ਵਿਰੁੱਧ ਕੁਫਰ ਬਕਣਾ। ਔਰ ਮੈਂ ਤੁਹਾਨੂੰ ਦੱਸਾਂ, ਦਰਿੰਦਾ ਕਦੇ ਵੀ ਆਪਣੇ ਪ੍ਰਚਾਰਕਾਂ ਨੂੰ ਦਰਿੰਦਾ ਬਣਾ ਕੇ ਨਹੀਂ ਭੇਜਦਾ, ਉਹ ਧਰਮੀ ਬਣਾ ਕੇ ਭੇਜਦਾ। ਹੁਣ ਇੱਕ ਬਾਰ੍ਹਵੇਂ ਅਧਿਆਇ ਚੋਂ ਅਸੀਂ ਆਇਤ ਪੜ੍ਹੀ ਹੈ, ਸਵਰਗ ਵਿੱਚ ਯੁੱਧ ਹੋਇਆ ਅਬਲੀਸ ਦੇ ਵਿਚਕਾਰ, ਸੱਪ ਅਤੇ ਸ਼ੈਤਾਨ ਦੇ ਵਿਚਕਾਰ, ਅਤੇ ਸੱਪ ਉਹ ਅਜਗਰ ਹੇਠਾਂ ਗਿਰਾਇਆ ਗਿਆ ਤੇ ਨਾਲ ਕੌਣ ਗਿਰਾਏ ਗਏ? ਉਹਦੇ ਦੂਤ ਵੀ ਗਿਰਾਏ ਗਏ। ਹੁਣ ਜੇਕਰ ਇਹ ਦਰਿੰਦਾ ਕੁਫਰ ਬਕਦਾ ਆ ਤੇ ਇਹਦੇ ਜਿਹੜੇ ਦੂਤ ਧਰਤੀ ਤੇ ਪ੍ਰਚਾਰਕ ਬਣ ਕੇ ਘੁੰਮ ਰਹੇ ਆ, ਇਹ ਕੀ ਕਰਨਗੇ? ਇਹ ਜੋ ਬਪਤਿਸਮਾ ਵਿਗਾੜਨ ਵਾਲੇ ਆ, ਇਹ ਦਰਿੰਦੇ ਦੇ ਪ੍ਰਚਾਰਕ ਆ, ਦਰਿੰਦੇ ਨੇ ਭੇਜੇ ਹੋਏ ਆ, ਜਿਨ੍ਹਾਂ ਨੇ ਬਾਈਬਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਆ। ਇਸ ਲਈ ਕਹਿੰਦਾ ਕਿ ਇਹ ਦਸ ਰਾਜੇ ਇਸ ਦਰਿੰਦੇ ਦੇ ਨਾਲ ਇੱਕ ਘੰਟਾ ਰਾਜ ਕਰਨਗੇ ਔਰ ਲੇਲੇ ਦੇ ਨਾਲ ਇਹ ਯੁੱਧ ਕਰਨਗੇ। ਅੱਗੇ ਪੜ੍ਹਦੇ ਹਾਂ।
ਅਤੇ ਲੇਲਾ ਉਹਨਾਂ ਉੱਤੇ ਫਤਿਹ ਪਾਵੇਗਾ।
ਇਹਦੇ ਉੱਤੇ ਹਾਲੇਲੂਇਆ ਆ। ਲੇਲਾ ਕੀ ਕਰੇਗਾ? ਉਹਨਾਂ ਉੱਤੇ ਫਤਿਹ ਪਾਵੇਗਾ। ਕਿਉਂ?
ਇਸ ਲਈ ਜੋ ਪ੍ਰਭੂਆਂ ਦਾ ਪ੍ਰਭੂ ਅਤੇ ਰਾਜਿਆਂ ਦਾ ਰਾਜਾ ਹੈ।
ਇਸ ਲਈ ਇਸ ਸੱਪ ਦੀ ਰਾਹ ਨੂੰ ਉਹ ਲਤਾੜੇਗਾ, ਇਹਨਾਂ ਚਾਰ ਰਾਜਾਂ ਨੂੰ ਉਹ ਲਤਾੜੇਗਾ, ਕਿਉਂਕਿ ਲੇਲਾ ਰਾਜਿਆਂ ਦਾ ਰਾਜਾ ਅਤੇ ਪ੍ਰਭੂਆਂ ਦਾ ਪ੍ਰਭੂ ਹੈ ਅਤੇ ਉਹ ਸਾਡਾ ਪ੍ਰਭੂ ਹੈ। ਕਿੰਨੇ ਲੋਕ ਸਮਝ ਪਾਏ ਹੋ? ਹਾਂਜੀ, ਅੱਗੇ ਪੜ੍ਹਦੇ ਹਾਂ।
ਅਤੇ ਉਹਦੇ ਨਾਲ ਉਹ ਵੀ ਜਿਹੜੇ ਸੱਦੇ ਹੋਏ, ਚੁਣੇ ਹੋਏ ਅਤੇ ਮਾਤਬਰ ਹਨ।
ਕੌਣ ਕੌਣ ਰਾਜ ਕਰਨਗੇ? ਲੇਲਾ ਕੱਲਾ ਰਾਜ ਕਰੇਗਾ? ਕੌਣ ਕੌਣ ਰਾਜ ਕਰੇਗਾ? ਜਿਹੜੇ ਚੁਣੇ ਹੋਏ ਹਨ, ਸੱਦੇ ਹੋਏ ਹਨ ਅਤੇ ਮਾਤਬਰ ਦਾ ਮਤਲਬ ਕੀ ਹੁੰਦਾ? ਸਮਝਦਾਰ, ਵਿਸ਼ਵਾਸਯੋਗ, ਅਕਲਮੰਦ ਲੋਕ ਇਹ ਲੇਲੇ ਦੇ ਨਾਲ ਰਾਜ ਕਰਨਗੇ। ਆਮੀਨ। ਅੱਜ ਸੱਪ ਨੇ ਆਪਣਾ ਰਾਜ ਬਹੁਤ ਵਿਛਾ ਲਿਆ, ਸਾਰੀ ਦੁਨੀਆ ਦੇ ਉੱਤੇ ਉਹਨੇ ਆਪਣਾ ਕਾਬੂ ਬਣਾ ਲਿਆ, ਪਰ ਮਸੀਹ ਆ ਰਿਹਾ ਲੋਹੇ ਦਾ ਡੰਡਾ ਲੈ ਕੇ, ਖੁੱਡ ਚੋਂ ਬਾਹਰ ਕੱਢੇਗਾ। ਆਮੀਨ। ਖੁੱਡ ਚੋਂ ਬਾਹਰ ਕੱਢੇਗਾ ਉਹਨਾਂ ਨੂੰ। ਆਮੀਨ। ਔਰ ਜਦੋਂ ਕੱਢ ਲੈਂਦਾ ਤੇ ਫਿਰ ਉਹਦੀ ਸਿਰੀ ਕੁਚਲ ਦਿੰਦਾ ਹੈ, ਕਿਉਂਕਿ ਲਿਖਿਆ ਹੋਇਆ ਇਸਤਰੀ ਦਾ ਵੰਸ਼ ਤੇਰੀ ਸਿਰੀ ਨੂੰ ਕੁਚਲੇਗਾ। ਔਰ ਕੁਚਲਣ ਦੇ ਲਈ ਕੀ ਚਾਹੀਦਾ ਹੈ? ਬੋਲੋ ਅੱਡੀ, ਏੜੀ। ਸਿਰ ਕੁਚਲਣ ਲਈ ਕੀ ਚਾਹੀਦਾ ਹੈ? ਤੇ ਅੱਡੀ ਸਿਰ ਦਾ ਹਿੱਸਾ ਨਹੀਂ ਹੈ, ਅੱਡੀ ਪੈਰ ਦਾ ਦੇਹ ਦਾ ਹਿੱਸਾ ਆ। ਔਰ ਦੇਹ ਕੌਣ ਹੈ? ਦੁਲਹਨ। ਇਹਦਾ ਮਤਲਬ ਉਹ ਸੱਪ ਕਾਹਦੇ ਨਾਲ ਕੁਚਲਿਆ ਜਾਵੇਗਾ? ਦੁਲਹਨ ਦੀ ਅੱਡੀ ਨਾਲ।
ਅੱਡੀ ਨੂੰ ਭੈਣੋ ਨੱਚਣ ਲਈ ਬਹੁਤ ਵਰਤ ਲਿਆ ਦੁਨੀਆ ਨੇ। ਕਹਿੰਦੇ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਇਹ ਬਹੁਤ ਬੋਲੀ ਸੁਣ ਲਈ ਹੈ, ਪਰ ਹੁਣ ਆਪਣੀ ਅੱਡੀ ਨੂੰ ਲ- ਸ਼ੈਤਾਨ ਦੀ ਸਿਰੀ ਕੁਚਲਣ ਦੇ ਲਈ ਵਰਤੋ। ਨੱਚ ਟੱਪ ਲਿਆ ਸੰਸਾਰ 'ਚ ਬਹੁਤ ਜ਼ਿਆਦਾ ਔਰ ਇਹ ਸ਼- ਸ਼ੈਤਾਨ ਦੇ ਗੀਤਾਂ ਦੇ ਉੱਤੇ ਨੱਚਿਆ। ਸ਼ੈਤਾਨ ਨੇ ਅੱਡੀ ਨੂੰ ਬਹੁਤ ਵਰਤਿਆ ਨੱਚਣ ਟੱਪਣ ਦੇ ਲਈ, ਪਰ ਹੁਣ ਆਪਣੀ ਅੱਡੀ ਮਸੀਹ ਨੂੰ ਦੇ ਦਿਓ। ਹੁਣ ਆਪਣਾ ਪੈਰ ਮਸੀਹ ਨੂੰ ਦੇ ਦਿਓ, ਕਿਉਂਕਿ ਮਸੀਹ ਤੁਹਾਡਾ ਪੈਰ ਸ਼ੈਤਾਨ ਦੀ ਸਿਰੀ ਕੁਚਲਣ ਦੇ ਲਈ ਵਰਤਣਾ ਚਾਹੁੰਦਾ ਆ। ਹਾਲੇਲੂਇਆ।